ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਬਹੁਤ ਸੋਹਣੇ ਸੂਟ ਨੇ, ਪਾਰਟੀ ਵੇਅਰ ਹੈਵੀ ਸੂਟ ਆਉਣਗੇ, ਸ਼ਰਟਾਂ ਫੁੱਲ ਹੈਵੀ ਹੋਣਗੀਆਂ, ਨਾਲ ਦੁਪੱਟੇ ਚਨੌਨ ਸ਼ਿਫੋਨ ਦੇ ਆਉਣਗੇ, ਦੁਪੱਟਿਆਂ ਦੇ ਫੋਰ ਸਾਈਡ ਹੈਂਡ ਵਰਕ ਆਏਗਾ ਤੇ ਬਹੁਤ ਸਾਰੇ ਹੈਵੀ ਸੂਟ ਨੇ। ਇਹ ਵਾਲੇ ਦੁਪੱਟੇ ਵੀ ਫੋਰ ਸਾਈਡ ਹੈਵੀ ਹੋਣਗੇ, ਪੱਲਿਆਂ ਦੇ ਉੱਪਰ ਜ਼ਿਆਦਾ ਵਰਕ ਕੀਤਾ ਹੋਇਆ ਜੀ, ਸਪੈਸ਼ਲ ਘੇਰੇ ਤੇ ਵਰਕ ਆਏਗਾ, ਆਲ ਓਵਰ ਸੂਟ ਹੋਣਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਕਲਰ ਜਿਹੜਾ ਵੀ ਤੁਸੀਂ ਸਿਲੈਕਟ ਕਰੋਗੇ, ਉਹੀ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਿੱਤਾ ਜਾਏਗਾ ਜੀ। ਇਹ ਵੀ ਡਬਲ ਸ਼ੇਡ ਦੇ ਵਿੱਚ ਸੂਟ ਆਏ ਨੇ, ਦੁਪੱਟੇ ਵੀ ਡਬਲ ਸ਼ੇਡ ਦੇ ਵਿੱਚ ਹੋਣਗੇ ਤੇ ਕਲਰ ਆਪਸ਼ਨ ਇਹਨਾਂ ਦੀ ਵੀ ਬਹੁਤ ਪਿਆਰੀ ਆ। ਵੈਲਵਟ ਦਾ ਫੈਬਰਿਕ ਆ ਗਿਆ ਜੀ। ਪਰ ਮੀਟਰ ਦੇ ਅਕੋਰਡਿੰਗ ਵੈਲਵਟ ਜਿਹੜੀ ਤੁਸੀਂ ਢਾਈ ਮੀਟਰ ਦੇ ਉੱਪਰ ਕੱਟ ਲੈ ਸਕਦੇ ਹੋ। ਢਾਈ ਮੀਟਰ ਤੁਸੀਂ ਸਟਾਲ ਵੀ ਬਣਾਉਣਾ ਚਾਹੋ ਤਾਂ ਬਣਾ ਸਕਦੇ। ਇਸ ਤੋਂ ਇਲਾਵਾ ਬਹੁਤ ਸੋਹਣੇ ਆਪਾਂ ਬੁਟੀਕ ਸੂਟ ਰੈਡੀ ਕੀਤੇ ਹੋਏ ਨੇ। ਬੁਟੀਕ ਸੂਟ ਹਮੇਸ਼ਾ ਤੁਸੀਂ ਕਿਸੇ ਵੀ ਕਲਰ ਤੇ ਵੈਸੇ ਰੈਡੀ ਕਰਵਾ ਸਕਦੇ ਹੋ, ਬਟ ਇਹ ਵਾਲੇ ਸੂਟ ਆਪਣੇ ਕੋਲ ਹੁਣ ਰੈਡੀ ਹੈਗੇ ਨੇ। ਤੁਸੀਂ ਜੇਕਰ ਇਹਨਾਂ ਵਿੱਚੋਂ ਕੋਈ ਪਸੰਦ ਕਰਦੇ ਹੋ ਤਾਂ ਤੁਸੀਂ ਸਕਰੀਨਸ਼ਾਟ ਮੈਨੂੰ WhatsApp ਤੇ ਪਾ ਕੇ ਸੂਟ ਆਪਣੇ ਲਈ ਮੰਗਵਾ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਸਪੈਸ਼ਲ ਫਰੋਕਸ ਆਪਾਂ ਅੱਜ ਐਡ ਕੀਤੀਆਂ ਹੋਈਆਂ ਨੇ, ਹੈਵੀ ਡਿਜ਼ਾਈਨਰ ਫਰੋਕਸ ਹੋਣਗੀਆਂ, ਕਲਰ ਆਪਸ਼ਨ ਬਹੁਤ ਸੋਹਣੇ ਨੇ, ਤੁਸੀਂ ਇਹ ਵੀ ਬਾਈ ਕਰ ਸਕਦੇ।